ਖਾਕੀ ਰੰਗ ਨੇ ਬਾਈ ਦੋ ਨਿਕਲੇ ਜਿਹੜੇ। ਚਲੋ ਵੀ ਅੰਦਰ ਚਲੋ। ਤੇ ਬਾਈ ਬਟੇਰਾਂ ਦੇ ਵੀ ਹਨਾ ਆਂਡੇ ਹੋਣ ਲੱਗ ਗਏ, 7-8 7-8 ਰੋਜ਼ ਦੇ ਹੋ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਬਾਈ ਆਪਾਂ ਨੇ ਨਾ ਬੱਤਖਾਂ ਦੇ ਆਂਡੇ ਲਾਏ ਹੋਏ ਸੀਗੇ, 30 ਤਰੀਕ ਨੂੰ ਆਪਾਂ ਨੇ ਲਾਏ ਸੀਗੇ ਆਂਡੇ। ਆਂਡੇ ਸੀਗੇ ਥੋੜ੍ਹੀ, ਪਤਾ ਸ਼ਾਇਦ 15-20 ਆਂਡੇ ਸੀਗੇ। ਤੇ ਬਈ ਕੱਲ ਤੇ ਪਰਸੋਂ ਆਪਾਂ ਬਾਈ ਜ਼ਿਆਦਾ ਬਿਜੀ ਸੀਗੇ, ਇਸ ਕਰਕੇ ਨਾ ਆਂਡੇ ਆਪਾਂ ਨੇ ਥੱਲੇ ਤਾਰਨੇ ਸੀਗੇ, ਉਹ ਤਾਰੇ ਨਹੀਂ ਹੈਗੇ। ਉਹਨਾਂ ਵਿੱਚੋਂ ਬਾਈ ਦੋ ਬੱਚੇ ਨਿਕਲੇ ਹੋਏ ਸੀਗੇ ਬੱਤਖਾਂ ਦੇ। ਤੇ ਯਾਰ ਮਸ਼ੀਨ ਦੀ ਸਫਾਈ ਵੀ ਨਹੀਂ ਹੋਈ ਸੀਗੀ ਮੇਰੇ ਤੋਂ, ਕਿਉਂਕਿ ਬਾਈ ਟਾਈਮ ਹੀ ਨਹੀਂ ਲੱਗ ਰਿਹਾ ਹੈਗਾ, ਤੁਹਾਨੂੰ ਪਤਾ। ਤੇ ਬਾਈ ਉਹ ਦੋ ਬੱਚੇ ਨਿਕਲ ਗਏ ਬੱਤਖਾਂ ਦੇ। ਤੇ ਇੱਧਰ ਸਾਰਿਆਂ ਨੂੰ ਬਾਈ ਠੋਰਾਂ ਲੱਗੀਆਂ ਹੋਈਆਂ ਵੀ ਤਿੜ ਗਏ ਸਾਰੇ ਆਂਡੇ। ਆਂਡੇ ਹੈਗੇ ਆ 2 3 4 5 6 7 8 9 10 ਤੇ 10 13 ਹੋ ਗਏ ਹਨਾ, ਦੋ ਉਹ ਆ।
ਇੱਕ ਨਿਕਲਣ ਵਾਲਾ ਆ, ਕਾਲਾ ਆ ਵੀ ਕਾਲਾ ਕਾਲਾ ਕਰਦਾ।
ਠੀਕ ਆ, ਇਹਨਾਂ ਨੂੰ ਆ ਦੇਖ ਤੇੜਾਂ ਆ ਗਈਆਂ ਬਾਈ, ਮੈਨੂੰ ਵੀ ਆਈ ਵੀ ਆ, ਉਹਨੂੰ ਵੀ ਆਈ ਵੀ ਆ। ਤੇ ਹਲੇ ਮੈਂ ਆਂਡੇ ਛਿੱਲ ਕੇ ਹਲੇ ਚੱਕਣੇ ਸੀਗੇ ਇਹਨਾਂ ਦੇ। ਤੇ ਚਲੋ ਹੁਣ ਆਪਾਂ ਚੱਕਦੇ ਆ। ਲੈ ਫੜ ਇੱਧਰ, ਮੈਂ ਪਹਿਲਾਂ ਛਿੱਲ ਕੇ ਚੱਕ ਦਵਾਂ। ਖਾਕੀ ਰੰਗ ਨੇ ਬਾਈ ਦੋ ਨਿਕਲੇ ਜਿਹੜੇ। ਚਲੋ ਵੀ ਅੰਦਰ ਚਲੋ। ਇਹਨਾਂ ਨੂੰ ਬਾਈ ਦੁਪਹਿਰ ਤੇ ਬਾਅਦ ਕੱਢਾਂਗਾ। ਤੇ ਹਾਂ ਅੰਡੇ ਤਾਰਦੇ ਜਿਹੜੇ ਪਏ ਆ
ਹਾਂ।
ਬਾਈ। ਆਪਾਂ ਨੇ ਅਖਬਾਰ ਵੀ ਚੇਂਜ ਕਰਤਾ ਤੇ ਆਂਡੇ ਬਾਈ ਸਾਰੇ ਥੱਲੇ ਤਾਰਤੇ ਇੱਕ ਵਾਰ। ਤੇ ਹੁਣ ਦੇਖਦੇ ਆਂ ਬਾਈ ਕਿੰਨੇ ਕੁ ਨਿਕਲਦੇ ਇਹਨਾਂ ਆਂਡਿਆਂ ਵਿੱਚੋਂ। ਤੇ ਦੋ ਤਾਂ ਨਿਕਲ ਗਏ ਤੇ ਤਿੰਨ ਨੂੰ ਬਾਈ ਤੇੜਾਂ ਆਈਆਂ ਹੋਈਆਂ।
1 2 3 4
ਤੇ ਬਾਕੀ ਚੱਲ ਦੇਖਦੇ ਆਂ। ਤੇ ਇੱਕ ਬਾਈ ਨਾਲ ਹੋਰ ਗੱਲ ਆਪਣੀ ਚੱਲ ਰਹੀ ਆ, ਤੇ ਉਹ ਤੇ ਆਪਾਂ ਨੇ ਆਂਡੇ ਫਿਰ ਲੈ ਕੇ ਆਵਾਂਗੇ ਅੱਜ ਜਾਂ ਕੱਲ ਨੂੰ, ਫਿਰ ਇੱਥੇ ਸਾਰੇ ਬਸ ਲਾ ਦਾਂਗੇ।
3 4 5 6 7।
ਚਲੋ ਵੀ ਕਰਦੇ ਬਸ। ਤੇ ਬਾਈ ਬਟੇਰਾਂ ਦੇ ਵੀ ਹਨਾ ਆਂਡੇ ਹੋਣ ਲੱਗ ਗਏ, 7-8 7-8 ਰੋਜ਼ ਦੇ ਹੋ ਜਾਂਦੇ ਆ। ਤੇ ਪਰ ਹਲੇ ਆਪਾਂ ਬੱਚੇ ਨਹੀਂ ਕਢਵਾ ਰਹੇ ਇਹਨਾਂ ਦੇ, ਕਿਉਂਕਿ ਆਂਡੇ ਹਲੇ ਇਹ ਨਾ ਬਾਈ ਨਵੇਂ ਦੇਣ ਲੱਗੇ ਆ। ਨਵਿਆਂ ਵਿੱਚੋਂ ਫਿਰ ਬੱਚੇ ਘੱਟੇ ਨਿਕਲਦੇ ਆ। ਤੇ ਆਂਡੇ ਬਾਈ ਆਪਾਂ ਸੇਲ ਕਰੀ ਜਾਂਦੇ ਹਲੇ ਤਾਂ ਫਿਲਹਾਲ ਤਾਂ। ਤੇ ਹਲੇ ਲਾਵਾਂਗੇ ਹਲੇ 10-15 ਦਿਨ ਤੱਕ, ਫਿਰ ਆਪਾਂ ਲਾਵਾਂਗੇ ਇਹਨਾਂ ਦੇ ਵੀ ਆਂਡੇ, ਫਿਰ ਇਹਨਾਂ ਵਿੱਚੋਂ ਕਢਾਵਾਂਗੇ ਬੱਚੇ। ਇਹ ਆਪਾਂ ਬਾਈ ਖਾਣ ਲਈ ਸੇਲ ਕਰਦੇ ਹਾਂ ਹਲੇ। ਤੇ ਬਾਈ ਇੱਧਰ ਹੁਣ ਆਪਾਂ ਛੋਟਿਆਂ ਨੂੰ ਪਾਉਂਦੇ ਹਾਂ ਦਾਣਾ। ਤੇ ਇੱਧਰ ਬਾਈ ਆਪਣਾ ਦਾਣੇ ਦਾ ਨਿਬੜ ਗਿਆ ਕੰਮ। ਇੱਧਰ ਸਾਰੇ ਓਕੇ ਆ ਬਾਈ। ਦੋ ਕੱਲ ਆਪਾਂ ਨੇ ਇਹਨਾਂ ਵਿੱਚੋਂ ਸੇਲ ਕਰਤੇ ਸੀਗੇ। ਤੇ ਪਹਿਲਾਂ ਬਾਈ ਇਹਨਾਂ ਦਾ ਹੁਣ ਪਾਣੀ ਬਦਲਦੇ ਆ। ਅਖਬਾਰ ਤਾਂ ਦੁਪਹਿਰੋਂ ਬਾਅਦ ਬਦਲਾਂਗੇ, ਫਿਲਹਾਲ ਤਾਂ ਹਲੇ ਠੀਕ ਆ।